ਕੁਛ ਪਤਾ ਹੀ ਆ। ਹੁਣ ਤੁਸੀਂ ਮੈਥੋਂ ਸਿਆਣੇ ਆ। ਲਓ, ਸੰਤਾਂ ਦਾ ਸੁਣਨਾ ਸੀ, ਸੁਣ ਲਓ। ਸੰਤਾਂ ਨੂੰ ਪਿਆਰ ਕਰਦੇ ਆ। ਆਹ ਟੀਮਾਂ ਆ ਰਹੀਆਂ। ਉਹ ਤੂੰ ਪੁੱਠੇ ਹੱਥ ਮਾਰੀ ਜਾਂਦਾ, ਉਹ 72 ਗੋਲੀਆਂ ਛਾਤੀ 'ਚ ਵੱਜੀਆਂ ਉਹਦੇ। ਤੈਨੂੰ ਪਤਾ ਭਿੰਡਰਾਂ ਵਾਲੇ ਸੰਤਾਂ ਨੇ, ਆ ਦਿੱਲੀ ਤੁਰਿਆ ਫਿਰਦਾ, ਉਹ 84 'ਚ ਕਹਿ ਗਿਆ ਸੀਗਾ ਪੰਜਾਬ ਦੀਆਂ ਫਸਲਾਂ ਤੇ ਪੰਜਾਬ ਦੇ ਹੱਕ ਹੋਣੇ ਚਾਹੀਦੇ ਆ। ਉਹ ਮੇਰੇ ਵੀਰੇ, ਉਹ 72 ਗੋਲੀਆਂ ਖਾ ਗਿਆ। ਸੰਤਾਂ ਨੂੰ ਪਿਆਰ ਕਰਦੇ ਆ, ਤਾੜੀਆਂ ਜ਼ੋਰਦਾਰ ਮਾਰ ਦਿਓ। ਆ ਸੁਣ ਜਰਾ, ਸੰਤਾਂ ਦਾ ਹੀ ਸੁਣ ਹੁਣ। ਕਹਿੰਦਾ, ਧੰਨਵਾਦ ਤੇਰਿਆਂ ਪ੍ਰਪੋਜ਼ਾਂ ਲਈ, ਪਰ ਫਰਕ ਬਹੁਤਾ ਵਿੱਚ ਸਾਡੇ ਨੀ। ਤੂੰ ਫੈਨ ਕਹਾਵੇਂ ਜਿਨ੍ਹਾਂ ਦੀ, ਉਹਨਾਂ ਨਾਲ ਮੇਰੇ ਆਡੇ ਨੀ। ਤੈਨੂੰ ਬੜੀ ਐਲਰਜੀ ਚੁੰਨੀ ਤੋਂ, ਮੈਂ ਸ਼ੌਂਕੀ ਪਰਨੇ ਕਾਲੇ ਦਾ। ਤੂੰ ਚੇਲੀ ਏ ਸਾਧ ਪਖੰਡੀ ਦੀ, ਮੈਂ ਆਸ਼ਕ ਭਿੰਡਰਾਂ ਵਾਲੇ ਦਾ।
ਓ ਤਾੜੀਆਂ ਮਾਰ ਦਿਓ ਜ਼ੋਰਦਾਰ ਇੱਕ ਵਾਰੀ।
ਆ ਲਾਈਨਾਂ ਸੁਣ ਮੇਰਾ ਵੀਰ, ਪੁੱਠੇ ਹੱਥ ਮਾਰਨ ਵਾਲਿਆ, ਆ ਸੁਣ। ਕਹਿੰਦਾ, ਤੂੰ ਬਾਬੇ ਮੰਨਦੀ ਉਹਨਾਂ ਨੂੰ ਜੋ ਸਲਵਾਰਾਂ ਪਾ ਪਾ ਭੱਜਣ ਵਾਲੇ, ਤੇ ਮੈਂ ਬਾਬੇ ਮੰਨਦਾ ਉਹਨਾਂ ਨੂੰ ਜੋ ਵੈਰੀ ਦੀ ਹਿੱਕ 'ਚ ਵੱਜਣ ਵਾਲੇ। ਤੂੰ ਨਾਂ ਲੈਨੀ ਏ ਠਰਕੀ ਦਾ, ਤੇ ਮੈਂ ਨਾਂ ਲੈਂਦਾ ਇੱਜ਼ਤਾਂ ਦੇ ਰਖਵਾਲੇ ਦਾ। ਤੂੰ ਚੇਲੀ ਏ ਸਾਧ ਪਖੰਡੀ ਦੀ, ਮੈਂ ਆਸ਼ਕ ਭਿੰਡਰਾਂ ਵਾਲੇ ਦਾ, ਮੈਂ ਆਸ਼ਕ ਭਿੰਡਰਾਂ ਵਾਲੇ ਦਾ। ਕਹਿੰਦਾ, ਤੂੰ ਸਾਧਾਂ ਨਾਲ ਖੇਡੇ ਚਿੜੀ ਬੱਲਾ, ਤੇ ਮੈਂ ਰੱਖਦਾ ਸ਼ੌਂਕ ਕਬੱਡੀ ਦਾ। ਹੋਰ ਕੋਈ ਕੰਮ ਭਾਵੇਂ ਰਹਿ ਜਾਵੇ, ਪਰ ਟੂਰਨਾਮੈਂਟ ਨਹੀਂ ਛੱਡੀਦਾ। ਤੂੰ ਐਕਟਿਵਾ ਸੇਕੇ ਝਾਂਬਲ ਦੀ, ਤੇ ਮੈਂ ਡਰਾਈਵਰ ਪੱਕਾ ਟਰਾਲੇ ਦਾ। ਤੂੰ ਚੇਲੀ ਏ ਸਾਧ ਪਖੰਡੀ ਦੀ, ਮੈਂ ਆਸ਼ਕ ਭਿੰਡਰਾਂ ਵਾਲੇ ਦਾ, ਮੈਂ ਆਸ਼ਕ ਭਿੰਡਰਾਂ ਵਾਲੇ ਦਾ। ਜਿਹੜੇ ਭਿੰਡਰਾਂ ਵਾਲੇ ਦੇ ਆਸ਼ਕ ਆ, ਤਾੜੀ ਜ਼ੋਰਦਾਰ। ਆ ਇੱਕ ਅੱਧੇ ਦੇ ਪੁੱਠੇ ਹੱਥ ਮਾਰਨਾ।
ਇੱਕ ਮੇਰੀ ਬੇਨਤੀ ਹੈ, ਜਿਹਨੇ ਪੁੱਠਾ ਹੱਥ ਮਾਰਿਆ ਸੀ, ਉਹਦੇ ਕੰਨੀਂ ਮਾੜੀ ਜਿਹੀ ਗੱਲ ਪਾ ਦਿਓ ਵੀ ਸੰਤ ਕੌਣ ਸੀਗੇ ਜਿਹੜੇ ਨੇੜੇ ਬੈਠੇ ਆ।
ਹੁਣ ਮੈਂ ਪਾਉਣਾ।
ਆ ਮਾੜੀ ਜਿਹੀ ਕੰਨ 'ਚ ਪਾ ਦਿਓ ਗੱਲ ਵੀ ਸੰਤ ਕੌਣ ਸੀਗੇ ਜਿਹੜੇ ਸੰਤਾਂ ਨੂੰ ਪੁੱਠਾ ਹੱਥ ਮਾਰਦਾ। ਜਿਉਂਦਾ ਰਹਿ, ਬਾਬਾ ਤੈਨੂੰ ਤਰੱਕੀ ਦੇਵੇ।
ਇੱਕ ਮਿੰਟ, ਹੁਣ ਦੱਸਦਾ ਮੈਂ। ਇੱਕ ਪਾਸੇ 3 ਨੰਬਰ ਦੀ ਆਰਮੀ ਮੰਨੀ ਜਾਂਦੀ ਆ ਵਰਲਡ ਦੀ 3 ਨੰਬਰ ਦੀ, ਇੱਕ ਪਾਸੇ ਗੁਰੂ ਦੇ ਗਿਣਤੀ ਦੇ ਸਿੰਘ ਸੀ ਸੰਤਾਂ ਦੇ ਨਾਲ। ਬਾਈ ਜੀ, ਗੋਡਲੀਆਂ ਲਵਾਤੀਆਂ, ਟਰੱਕ ਭਰ ਭਰ ਤੋਰੇ ਆ। ਜਿਹੜੇ ਜਿਹੜੇ ਬਚਨ ਸੰਤਾਂ ਨੇ ਕੀਤੇ, ਇੱਕ ਇੱਕ ਤੇ 72 ਗੋਲੀਆਂ ਸੀਨੇ 'ਚ ਲੱਗੀਆਂ 72 ਸੰਤਾਂ ਦੇ। ਜਿੰਨੇ ਸਿੰਘ ਜੀ ਸ਼ਹੀਦ ਹੋਏ, ਉਹ ਤੁਹਾਡੇ ਹੱਕਾਂ ਲਈ ਹੋਏ ਆ। ਸੰਤਾਂ ਦੇ ਆਨੰਦਪੁਰ ਦਾ ਮਤਾ ਪੜ੍ਹੋ, ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਚਾਹੀਦਾ ਆ। ਦਿੱਲੀ ਹੁਣ ਧਰਨਾ ਲਾਈ ਬੈਠੇ ਆ, ਪੰਜਾਬ ਦੀਆਂ ਫਸਲਾਂ ਤੇ ਪੰਜਾਬ ਦਾ ਹੱਕ ਪੰਜਾਬ ਦੀ ਗੌਰਮੈਂਟ ਤੈਅ ਕਰੇ। ਇਹ ਸੰਤਾਂ ਦੇ ਆਨੰਦਪੁਰ ਦੇ ਮਤੇ ਵਿੱਚ ਆ। ਉਹਨੂੰ ਕੀ ਲੋੜ ਸੀ 72 72 ਗੋਲੀਆਂ ਖਾਣ ਦੀ? ਹੁਣ ਜ਼ੋਰਦਾਰ ਤਾੜੀਆਂ ਮਾਰ ਦਿਓ ਸੰਤਾਂ ਦੇ ਵਾਸਤੇ। ਮੈਂ ਕਹਿੰਦਾ ਤਸੱਲੀ ਕਰਾ ਦੂੰ, ਬਹੁਤ ਕੁਝ ਲਿਖਿਆ। ਠੀਕ ਆ, ਉਹ ਮਿਲ ਜਾਂਦੇ ਆ ਛੇ। ਇੱਕ ਗੱਲ ਤੁਹਾਨੂੰ ਦੱਸ ਦਿੰਦਾ ਵਾਂ।